ਸੂਬਾ ਸਰਕਾਰ ਵੱਲੋਂ ਨਸ਼ੇ ਖਿਲਾਫ ਛੇੜੀ ਗਈ ਮੁਹਿੰਮ ਦੇ ਚੱਲਦੇ ਕਾਫੀ ਸਾਰੇ ਨਸ਼ਾ ਤਸਕਰਾਂ ਨੂੰ ਪੁਲਿਸ ਵੱਲੋਂ ਸਲਾਖਾਂ ਦੇ ਪਿੱਛੇ ਭੇਜਿਆ ਗਿਆ ਅਤੇ ਕਈ ਸਾਰੇ ਨੌਜਵਾਨ ਜੋ ਕਿ ਨਸ਼ੇ ਦੀ ਦਲਦਲ 'ਚ ਫਸੇ ਹੋਏ ਸਨ, ਉਹਨਾਂ ਨੂੰ ਬਾਹਰ ਕੱਢਣ ਦੇ ਲਈ ਨਸ਼ਾ ਛਡਾਊ ਕੇਂਦਰ ਵਿਖੇ ਇਲਾਜ ਕਰਵਾਉਣ ਦੇ ਲਈ ਭਰਤੀ ਕਰਵਾਇਆ ਜਾ ਰਿਹਾ। ਪਰ ਇਸ ਸਭ ਦੇ ਬਾਵਜੂਦ ਵੀ ਅੱਜ ਕਈ ਥਾਵਾਂ ਤੇ ਅਜਿਹੀਆਂ ਨੇ ਜਿੱਥੇ ਕਿ ਨਸ਼ੇੜੀਆਂ ਵੱਲੋਂ ਨਸ਼ੇ ਕੀਤੇ ਜਾ ਰਹੇ ਨੇ ਅਤੇ ਅਜਿਹਾ ਇੱਕ ਸਥਾਨ ਪਠਾਨਕੋਟ ਦੇ ਸ਼ਿਮਲਾ ਪਹਾੜੀ ਪਾਰਕ, ਜਿੱਥੇ ਕਿ ਲੋਕ ਸਵੇਰੇ ਸ਼ਾਮ ਨੂੰ ਸੈਰ ਕਰਨ ਜਾਂਦੇ ਨੇ ਅਤੇ ਉੱਥੇ ਬੱਚੇ ਵੀ ਖੇਡਣ ਲਈ ਆਉਂਦੇ ਨੇ। ਇਨ੍ਹੀਂ ਦਿਨੀ ਇਹ ਪਾਰਕ ਨਸ਼ੇੜੀਆਂ ਦਾ ਅੱਡਾ ਬਣੀ ਹੋਈ ਹੈ, ਜਿਸ ਸੰਬੰਧੀ ਟੀਮ ਵੱਲੋਂ ਇਸ ਜਗ੍ਹਾ ਦਾ ਦੌਰਾ ਕੀਤਾ ਗਿਆ ਅਤੇ ਪਾਰਕ ਦੇ ਨੇੜੇ ਨਸ਼ੇ ਦੀਆਂ ਖਾਲੀ ਸਰਿੰਜਾਂ ਮਿਲੀਆਂ ਗਈਆਂ। ਇਸ ਸੰਬੰਧੀ ਸਥਾਨਕ ਲੋਕਾਂ ਨਾਲ ਗੱਲ ਕੀਤੀ ਗਈ ਹੈ। ਉਹਨਾਂ ਨੇ ਕਿਹਾ ਕਿ ਸਰਕਾਰ ਵੱਲੋਂ ਨਸ਼ੇ ਨੂੰ ਠੱਲ ਪਾਉਣ ਦੇ ਲਈ ਪ੍ਰਯਾਸ ਕੀਤੇ ਜਾ ਰਹੇ ਨੇ ਅਤੇ ਇਸ ਅਧੀਨ ਕਈ ਨਸ਼ਾ ਤਸਕਰਾਂ ਨੂੰ ਜੇਲ੍ਹ ਦੇ ਪਿੱਛੇ ਭੇਜਿਆ ਜਾ ਚੁੱਕਿਆ ਹੈ। ਪੁਲਿਸ ਵੀ ਆਪਣਾ ਕੰਮ ਇਮਾਨਦਾਰੀ ਦੇ ਨਾਲ ਕਰ ਰਹੀ ਹੈ। ਉੱਥੇ ਹੀ ਲੋਕਾਂ ਨੇ ਸਮਾਜ ਪ੍ਰਤੀ ਜਾਗਰੂਕ ਹੋਣਾ ਪਏਗਾ। ਉਹਨਾਂ ਨੇ ਕਿਹਾ ਕਿ ਜੇਕਰ ਨਸ਼ੇੜੀ ਸ਼ਿਮਲਾ ਪਹਾੜੀ ਪਾਰਕ ਵਿਖੇ ਨਸ਼ਾ ਕਰਦੇ ਹਨ ਤਾਂ ਉੱਥੇ ਸੈਰ ਕਰਨ ਲਈ ਜਾਣ ਵਾਲੇ ਲੋਕਾਂ ਨੂੰ ਚਾਹੀਦਾ ਕਿ ਇਸ ਸੰਬੰਧੀ ਪੁਲਿਸ ਨੂੰ ਸ਼ਿਕਾਇਤ ਜ਼ਰੂਰ ਕਰਨ।
ਦੇਖੋ, ਇਹਦੇ ਵਿੱਚ ਕਮੀ ਪ੍ਰਸ਼ਾਸਨ ਦੀ ਇਕੱਲੀ ਨਹੀਂ ਹੈ, ਜਿਹੜੇ ਉੱਥੇ ਸੈਰ ਕਰਨ ਜਾਂਦੇ ਉਹਨਾਂ ਦੀ ਵੀ ਕਮੀ ਹੈ। ਅਗਰ ਉਹਨਾਂ ਨੂੰ ਕੁਝ ਉੱਥੇ ਮਾੜੀ ਅਣਸੁਖਾਵੀ ਘਟਨਾ ਨਜ਼ਰ ਆਉਂਦੀ ਹੈ, ਸਰਿੰਜਾਂ ਨਜ਼ਰ ਆਉਂਦੀਆਂ, ਉਹ ਕਿਉਂ ਨਹੀਂ ਇਨਫੋਰਮ ਕਰਦੇ ਆਪਣੇ ਨਾਲ ਦੇ ਚੌਂਕੀ ਨੂੰ? ਕਿਉਂ ਨਹੀਂ ਹੈਲਪਲਾਈਨ ਨੰਬਰ ਦਿੱਤੇ ਗਏ, ਉੱਥੇ ਕਾਲ ਕਰਦੇ ਆ? ਨਹੀਂ ਯਾਦ ਹੈ, ਇੱਕ ਸੌ ਬਾਰਾਂ ਨੰਬਰ ਤੇ ਸਾਰਿਆਂ ਨੂੰ ਯਾਦ ਹੈ। ਇੱਕ ਸੌ ਬਾਰਾਂ ਨੰਬਰ ਤੇ ਕਾਲ ਕਰਕੇ ਦੱਸਣ ਵੀ ਇਸ ਵੇਲੇ ਉੱਥੇ ਜਮਾਵੜਾ ਬੈਠਾ, ਜਿਹੜੇ ਨਸ਼ੇ ਕਰ ਰਿਹਾ ਬੱਚੇ, ਤੇ ਉੱਥੇ ਪੁਲਿਸ ਆਏਗੀ, ਉਹਨਾਂ ਨੂੰ ਜਿਹੜੇ ਠੀਕ ਹੋਣ ਵਾਲੇ ਹੋਣਗੇ ਨਸ਼ਾ ਛੁਡਾਊ ਕੇਂਦਰ 'ਚ ਐਡਮਿਟ ਕਰਦੇ, ਅੱਜ ਕੱਲ੍ਹ ਬਾਕੀ ਅੰਦਰ ਕਰਦੇ ਜਿਹੜੇ ਨਸ਼ਾ ਵੇਚਦੇ ਆ। ਤੇ ਯੁੱਧ ਚੱਲ ਰਿਹਾ, ਯੁੱਧ ਜਿੱਦਾਂ ਚੇਅਰਮੈਨ ਸਾਹਿਬ ਨੇ ਦੱਸਿਆ, ਯੁੱਧ ਤੇ ਸਾਰਿਆਂ ਨੂੰ ਪਾਰਟਿਸਿਪੇਟ ਕਰਨਾ ਪੈਣਾ। ਯੁੱਧ 'ਚ ਅਗਰ ਇੱਕ ਬੰਦਾ ਵੀ ਨਹੀਂ ਵਿੱਚ ਹਿੱਸੇਦਾਰੀ ਪਾਏਗਾ, ਯੁੱਧ ਕਾਮਯਾਬ ਨਹੀਂ ਹੋਏਗਾ। ਪੁਲਿਸ ਪ੍ਰਸ਼ਾਸਨ ਅੱਛਾ ਕੰਮ ਕਰ ਰਹੀ ਹੈ, ਰੋਜ਼ ਹੀ ਨਸ਼ਾ ਫੜੋ ਰਿਹਾ, ਰੋਜ਼ ਹੀ ਨਸ਼ੇੜੀ ਫੜੋ ਰਿਹਾ ਔਰ ਜਿਨ੍ਹਾਂ ਨੇ ਨਸ਼ੇ ਦੇ ਪੈਸਿਆਂ ਨਾਲ ਘਰ-ਬਾਰ ਬਣਾਇਆ, ਉਹ ਤੋੜੇ ਵੀ ਜਾ ਰਹੇ। ਤੇ ਮੈਂ ਪ੍ਰਸ਼ਾਸਨ, ਪੁਲਿਸ ਪ੍ਰਸ਼ਾਸਨ ਨੂੰ ਇੱਕ ਵਾਰੀ ਅਪੀਲ ਕਰਾਂਗਾ, ਜਿੱਦਾਂ ਤੁਸੀਂ ਕਹਿ ਰਹੇ ਹੋ ਕਿ ਜਿੱਦਾਂ ਸੈਰ ਕਰਨ ਵਾਲੀ ਜਗ੍ਹਾ ਲੇਡੀਜ਼ ਵੀ ਜਾਂਦੀਆਂ, ਉੱਥੇ ਬੱਚੀਆਂ ਵੀ ਜਾਂਦੀਆਂ, ਸੈਰ ਕਰਨ ਵਾਲੀ ਹੈ ਥੋੜ੍ਹੀਆਂ ਹੀ ਜਗ੍ਹਾ ਸਾਡੇ ਸ਼ਹਿਰ 'ਚ, ਐਨਵਾਇਰਮੈਂਟਲ ਪਾਰਕ ਹੈ, ਧਰੁਵ ਪਾਰਕ ਹੈ, ਸ਼ਿਮਲਾ ਪਹਾੜੀ ਹੈ, ਇਹ ਜਿਹੜੀਆਂ ਜਗ੍ਹਾ ਹੈ ਇੱਥੇ ਰੈਗੂਲਰ ਗਸ਼ਤ ਹੋਣੀ ਚਾਹੀਦੀ ਹੈ। ਕਮ ਸੇ ਕਮ ਪੀਸੀਆਰ ਸਵੇਰੇ, ਦੁਪਹਿਰੇ, ਸ਼ਾਮ ਗਸ਼ਤ ਕਰੇਗੀ, ਇੱਥੇ ਕੋਈ ਇਹੋ ਜਿਹੀ ਮਾੜੀ ਘਟਨਾ ਨਾ ਹੋ ਪਾਏ, ਤਾਂ ਜੋ ਜਿਹੜੀ ਜਨਤਾ ਸੈਰ ਕਰਦੀ ਹੈ ਉਹਨਾਂ ਨੂੰ ਕੋਈ ਕਸ਼ਟ ਨਾ ਹੋਵੇ।